ਹੈਲੋ ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਆਏ ਹਾਂ ਕ੍ਰਿਸਟਲ ਕਾਰ ਬਾਜ਼ਾਰ, ਜੋ ਕਿ ਹੈ ਜਲੰਧਰ ਸਿਟੀ 'ਚ। ਤਾਂ ਦੋਸਤੋ, ਕਾਫੀ ਤੁਹਾਡੇ ਲਈ ਕਾਫੀ ਸਾਰਾ ਸਟਾਕ ਲੈ ਕੇ ਆਏ ਹਾਂ। ਅੱਜ ਸਾਡੇ ਨਾਲ ਨੇ ਦਮਨਜੀਤ ਭਾਜੀ ਕ੍ਰਿਸਟਲ ਕਾਰਸ ਤੋਂ।
ਸਤਿ ਸ਼੍ਰੀ ਅਕਾਲ ਸਾਰੇ ਵਿਊਅਰਸ ਨੂੰ। ਭਾਈ ਦੀ ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਭਾਈ ਸਾਡੀ ਰੀਲਸ ਬਣਾ ਕੇ ਪੋਸਟ ਕਰਦੇ ਨੇ। ਤੁਸੀਂ ਵਿਊਅਰਸ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਦਿੰਦੇ ਹੋ। ਵੀਡੀਓ ਪੈਣ ਤੋਂ ਬਾਅਦ ਕਾਰਾਂ ਦੀ ਸੇਲ ਹੁੰਦੀ ਹੈ। ਵੀਡੀਓ ਪੈਣ ਤੋਂ ਬਾਅਦ ਕਸਟਮਰ ਜਿਹੜਾ ਕਾਰ ਲੈ ਕੇ ਜਾਂਦਾ ਹੈ, ਉਹਦੀ ਨੀਡਸ ਪੂਰੀਆਂ ਹੁੰਦੀਆਂ ਨੇ। ਤੇ ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਚੈਨਲ ਦਾ ਭਾਈ ਦਾ ਪਿਆਰ ਬਣਾਈ ਰੱਖੋ। ਅੱਜ ਅਸੀਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਨਵੀਂ ਵੀਡੀਓ ਮੀਨਸ ਨਵੀਆਂ ਕਾਰਾਂ, ਤੇ ਨਵੀਆਂ ਕਾਰਾਂ ਮੀਨਸ ਡਿਫਰੈਂਟ ਕਾਰਾਂ। ਤੁਸੀਂ ਪਿੱਛੇ ਦੇਖ ਰਹੇ ਹੋ, ਜਿਹ 'ਚ ਤੁਹਾਨੂੰ ਬਲੀਨੋ, ਸਕਾਰਪੀਓ, ਇਨੋਵਾ, ਮਹਿੰਦਰਾ ਦੀ, ਟਾਟਾ ਦੀ, ਮਰੂਤੀ ਦੀ ਸਾਰੀਆਂ ਕਾਰਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਤੁਹਾਨੂੰ ਦੇਖ ਸਕਦੇ ਹੋ, ਭਾਈ ਤੁਹਾਨੂੰ ਵੀਡੀਓ 'ਚ ਦਿਖਾ ਰਹੇ ਨੇ।
ਭਾਜੀ, ਇਸ ਵਾਰ ਸਟਾਕ ਸਾਰਾ ਜ਼ਿਆਦਾਤਰ ਐਸਯੂਵੀ ਕਾਰ ਬਹੁਤ ਤੁਹਾਡੇ ਕੋਲ ਹੈਗੀਆਂ।
ਬਿਲਕੁਲ ਸਰ, ਥੋੜਾ ਐਸਯੂਵੀ ਕਾਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ, ਟ੍ਰੈਂਡਿੰਗ ਚੱਲ ਰਿਹਾ ਹੈ, ਇਸ ਕਰਕੇ ਐਸਯੂਵੀ ਕਾਰ ਆਪਣੇ ਕੋਲ ਜ਼ਿਆਦਾ ਹੈ। ਆਪਾਂ ਸਟਾਰਟ ਤੁਹਾਨੂੰ ਕਰਾਂਗੇ ਮਹਿੰਦਰਾ ਦੀ ਸਕਾਰਪੀਓ। ਤੁਸੀਂ ਦੇਖੋ,
ਆ ਸਟਾਰਟਿੰਗ ਆਪਾਂ ਸਕਾਰਪੀਓ ਤੋਂ ਕਰਾਂਗੇ ਐਸਯੂਵੀ ਸੈਗਮੈਂਟ ਚੋਂ।
ਜਿਹਨੂੰ ਆਪਾਂ ਚਿੱਟਾ ਘੋੜਾ ਵੀ ਕਹਿੰਦੇ ਆ, ਠੀਕ ਹੈ ਜੀ। ਗੁਰਦਾਸਪੁਰ ਦੀ ਰਜਿਸਟ੍ਰੇਸ਼ਨ ਹੈ, 2019 ਮਾਡਲ ਦੀ ਕਾਰ ਹੈ, 37,000 ਕਿਲੋਮੀਟਰ ਚੱਲੀ ਹੈ ਤੇ 15,90,000 ਰੁਪਇਆ ਡਿਮਾਂਡ ਪ੍ਰਾਈਸ ਹੈ।
15,90,000 ਰੁਪਏ ਡਿਮਾਂਡ ਪ੍ਰਾਈਸ ਹੈ, 37,000 ਚੱਲੀ।
37,000 ਚੱਲੀ ਹੈ ਜੀ।
ਤੇ 2000 ਕਿਹੜਾ ਮਾਡਲ ਹੈ ਭਾਜੀ?
2019 ਮਾਡਲ ਦੀ ਕਾਰ ਹੈ ਸਰ।
2019 ਮਾਡਲ ਦੀ।
ਜੀ, ਬਿਲਕੁਲ ਫਰੈਸ਼ ਕਾਰ ਹੈ, ਟ੍ਰੈਂਡਿੰਗ ਸ਼ੇਪ, LED lights ਉੱਪਰ ਆਉਂਦੀਆਂ, ਟਾਇਰਸ ਤੁਸੀਂ ਦੇਖ ਸਕਦੇ ਹੋ ਬ੍ਰਾਂਡ ਨਿਊ ਹੈ, ਥਾਰ ਵਾਲੇ ਅਲੋਇਜ਼ ਲੱਗੇ ਹੋਏ ਨੇ।
ਤੇ ਇਹ ਸ਼ੇਪ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਸ਼ੇਪ ਹੈ।
ਮਹਿੰਦਰਾ ਦੀ ਮਤਲਬ ਅੱਛੀ ਕਾਰ, ਜਿਹਨੂੰ ਆਪਾਂ ਕਹਿੰਦੇ ਸਕਾਰਪੀਓ ਕਾਰ, ਉਹ ਕਾਰ ਹੈ ਕਿ ਹਰ ਕਾਰ ਹਰ ਲੋਕ ਇਹਦੇ ਦੀਵਾਨੇ ਨੇ। ਬ੍ਰਾਂਡ ਨਿਊ ਕਾਰ, 15,90,000 ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਬਹੁਤ ਵਧੀਆ ਭਾਜੀ,
1.5 ਲੱਖ ਰੁਪਇਆ ਦੇ ਕੇ ਬਾਕੀ ਕਾਰ ਤੇ ਲੋਨ ਹੋ ਜਾਏਗਾ ਸਰ।
ਬਹੁਤ ਵਧੀਆ। ਤੇ ਭਾਜੀ, ਅਗਲੀ ਕਾਰ ਇਨੋਵਾ ਕ੍ਰਿਸਟਾ।
ਬਿਲਕੁਲ ਸਰ, ਅਗਲੀ ਕਾਰ ਇਨੋਵਾ ਕ੍ਰਿਸਟਾ ਤੁਸੀਂ ਦੇਖ ਸਕਦੇ ਹੋ, ਅਲੋਇਜ਼ ਆਫਟਰ ਮਾਰਕੀਟ ਲੱਗੇ ਹੈ, ਨੰਬਰ VVIP ਹੈ, 1300 ਨੰਬਰ ਹੈ, ਫਸਟ ਓਨਰ ਕਾਰ ਹੈ, ਬਿਊਟੀਫੁਲ ਕਾਰ ਜਿਹਨੂੰ ਆਪਾਂ ਕਵਾਂਗੇ। 2016 ਮਾਡਲ ਦੀ ਕਾਰ ਹੈ, 13,90,000 ਰੁਪਇਆ ਡਿਮਾਂਡ ਪ੍ਰਾਈਸ ਹੈ, V model ਹੈ, V variant ਹੈ।
ਤੇ ਭਾਜੀ, ਮੈਨੂਅਲ ਵੇਰੀਐਂਟ ਹੈ।
ਸਰ ਬਿਲਕੁਲ ਮੈਨੂਅਲ ਵੇਰੀਐਂਟ ਹੈ, ਵਾਈਟ ਕਲਰ ਦੀ ਕਾਰ, VVIP number ਦੇ ਨਾਲ ਅਸੀਂ ਕਾਰ ਦੇਵਾਂਗੇ, V variant ਕਾਰ ਦੇਵਾਂਗੇ। V variant ਉਹ ਕਾਰ ਹੈ, ਪੁਸ਼ ਬਟਨ ਸਟਾਰਟ ਕਾਰ ਹੁੰਦੀ ਹੈ, ਬਿਲਕੁਲ ਫਰੈਸ਼ ਕਾਰ, ਪ੍ਰੋਜੈਕਟਰ ਲੈਂਪਸ ਦੇ ਨਾਲ ਹੈ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਆ।
ਦੇਖੋ, ਭਾਈ ਨੇ ਫੀਚਰਸ ਦੱਸਤੇ ਹੈ। ਇਸ 'ਚ ਪੁਸ਼ ਸਟਾਰਟ ਸਟਾਪ ਬਟਨ ਆਉਂਦੇ ਹੈ, ਅਲੋਏ ਵੀਲਸ ਅਲੱਗ ਤੋਂ ਲੱਗੇ ਹੈ। ਭਾਜੀ, 13 ਲੱਖ ਕਿੰਨੇ ਪੈਸੇ ਦੱਸੇ ਸੀਗੇ?
ਸਰ ਇਹ ਆਪਾਂ ਕਾਰ ਬਹੁਤ ਜਾਇਜ਼ ਪੈਸੇ ਦੇ ਦਾਂਗੇ, 13,90,000 ਰੁਪਇਆ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਬਾਕੀ ਔਨ ਟੇਬਲ ਨੈਗੋਸ਼ੀਏਬਲ। ਬਹੁਤ ਵਧੀਆ ਭਾਜੀ।
Next car Honda City.
ਬਿਲਕੁਲ ਸਰ, ਇਸ ਤੋਂ ਬਾਅਦ ਆਪਾਂ Honda City ਤੇ ਆਨੇ ਆ। ਸਨਰੂਫ ਵਾਲੀ Honda City, alloy tyre extra ਲੱਗੇ, ਜਲੰਧਰ ਨੰਬਰ ਕਾਰ, ਜਿਹਦੀ ਕਿ ਕਾਰ ਦੀ ਡਿਮਾਂਡ ਹੈ ਸਭ ਜਗ੍ਹਾ। ਅਲਾਏ ਟਾਇਰ ਐਕਸਟਰਾ ਲੱਗੇ, ਅਟਰੈਕਟਿਵ ਕਾਰ ਜਿਹਨੂੰ ਆਪਾਂ ਕਹਿੰਦੇ ਆ। 8,15,000 ਰੁਪਏ ਦੀ ਡਿਮਾਂਡ ਪ੍ਰਾਈਸ, ਚੱਲੀ ਸਿਰਫ 70-75 ਹਜ਼ਾਰ ਕਿਲੋਮੀਟਰ, ਅਲਾਏ ਟਾਇਰ ਐਕਸਟਰਾ ਲੱਗੇ, ਵਿਦ ਸਨਰੂਫ ਵਾਲਾ ਮਾਡਲ, ਡੀਜ਼ਲ ਵਰਜਨ ਕਾਰ।
ਤੇ ਭਾਜੀ, ਇਹਨੂੰ ਆਫੀਸਰ ਕਾਰ ਵੀ ਕਹਿ ਸਕਦੇ ਹਾਂ ਆਪਾਂ।
ਸਰ, ਤੁਸੀਂ ਦੇਖ ਰਹੇ ਹੋ, ਸਨਰੂਫ ਵੱਲ ਮੈਂ ਇਸ਼ਾਰਾ ਜ਼ਰੂਰ ਕਰਾਂਗਾ, ਦੇਖ ਸਕਦੇ ਹੋ, ਵਿਦ ਸਨਰੂਫ ਕਾਰ ਹੈ, ਜਲੰਧਰ ਦੀ ਰਜਿਸਟ੍ਰੇਸ਼ਨ ਹੈ, ਡੀਜ਼ਲ ਕਾਰ ਹੈ, ਬ੍ਰਾਂਡ ਨਿਊ ਕਾਰ ਹੈ, ਆਫੀਸਰ ਕਾਰ ਵੀ ਆਪਾਂ ਇਹਨੂੰ ਕਹਿੰਦੇ ਆ।
ਆਹ ਦੇਖ ਲਓ। ਤੇ ਭਾਜੀ, ਪ੍ਰਾਈਸ ਕੀ ਰਹਿਣ ਵਾਲਾ ਇਹਦਾ?
ਸਰ, ਤੁਹਾਨੂੰ ਦੱਸਿਆ ਕਿ ਪ੍ਰਾਈਸ 8,15,000 ਰੁਪਏ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ ਜੀ।
ਬਾਕੀ ਔਨ ਟੇਬਲ ਨੈਗੋਸ਼ੀਏਬਲ। ਤੇ ਇਹਦੇ ਨਾਲ ਦੀ ਮਿਲਦੀ ਜੁਲਦੀ ਕਾਰ ਇਸ ਸੈਗਮੈਂਟ ਦੀ ਮਾਰੂਤੀ ਸਿਆਸ,
ਸਰ, ਇਹ ਸਿਆਜ਼ 2016 ਮਾਡਲ ਦੀ ਡੀਜ਼ਲ ਕਾਰ ਹੈ, 6 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ ਹੈ। ਡੀਜ਼ਲ ਕਾਰ, ਲਗਜ਼ਰੀ ਕਾਰ, 6 ਲੱਖ ਦੀ ਰੇਂਜ 'ਚ 16 ਮਾਡਲ ਬਹੁਤ ਘੱਟ ਮਿਲਦੀ ਹੈ। ਸੁਥਰੀ ਕਾਰ ਹੈ। ਤੁਸੀਂ ਆ ਕੇ ਸਾਨੂੰ ਥੋੜੀ ਬਹੁਤੀ ਡਾਊਨ ਲੱਖ ਸਵਾ ਲੱਖ ਦੇ ਕੇ ਬਾਕੀ ਕਾਰ ਫਾਈਨਾਂਸ ਤੇ ਘਰ ਲੈ ਕੇ ਜਾ ਸਕਦੇ ਹੋ।
ਬਾਕੀ ਫਾਈਨੈਂਸ ਹੋ ਜਾਏਗਾ। ਤੇ ਭਾਜੀ, VDI diesel ਜੇ?
ਸਰ, VDI delta model ਨੂੰ ਆਪਾਂ VDI ਵੀ ਕਿਹਾ ਜਾਂਦਾ, ਡੈਲਟਾ ਵੀ ਕਿਹਾ ਜਾਂਦਾ ਜੀ। ਸਰ, ਨੈਕਸਟ ਕਾਰ ਕਾਈਗਰ ਰੈਨੋਲਟ ਦੀ, ਮੈਂ ਕਹਿੰਦਾ ਰੇਅਰੈਸਟ ਆਫ ਰੇਅਰ ਕਾਰ ਹੋਏਗੀ। 2023 ਮਾਡਲ ਮਿਲੇਗੀ, 3000 ਕਿਲੋਮੀਟਰ ਚੱਲੀ, 11.5 ਲੱਖ ਦੀ ਨਵੀਂ ਕਾਰ 8,40,000 ਰੁਪਏ ਚ।
2023 ਮਾਡਲ, ਸਿਰਫ 3000 ਕਿਲੋਮੀਟਰ ਚੱਲੀ।
ਸਰ, 3000 ਕਿਲੋਮੀਟਰ ਚੱਲੀ, ਆਟੋਮੈਟਿਕ ਕਾਰ, 11,50,000 ਦੀ ਨਵੀਂ ਹੈ, ਤੁਹਾਨੂੰ ਮਿਲੇਗੀ 8,40,000 ਚ, 50,000 ਰੁਪਏ ਦੇ ਕੇ ਬਾਕੀ ਸਾਰਾ ਲੋਨ।
ਤਾਂ ਭਾਜੀ, ਇਹ ਆਟੋਮੈਟਿਕ ਟਰਾਂਸਮਿਸ਼ਨ ਕਾਰ ਹੈ।
ਬਿਲਕੁਲ ਸਰ, ਆਟੋਮੈਟਿਕ ਟਰਾਂਸਮਿਸ਼ਨ ਹੈ, 3000 ਕਿਲੋਮੀਟਰ ਚੱਲੀ ਹੈ ਸਿਰਫ।
ਆਹ ਦੇਖੋ।
ਬਿਲਕੁਲ, Android player, matting ਸ਼ੈਟਿੰਗ, ਈਚ ਐਂਡ ਐਵਰੀਥਿੰਗ, ਸਾਰਾ ਕੁਝ ਸਰ। NRI party ਦੀ ਗੱਡੀ, 3000 ਕਿਲੋਮੀਟਰ ਚੱਲੀ, 11 11.5 ਲੱਖ ਦੀ ਨਵੀਂ, ਤੁਹਾਡੇ ਲਈ ਸਿਰਫ 8,40,000 ਰੁਪਏ ਦੀ, 50,000 ਰੁਪਇਆ ਦੇ ਕੇ ਬਾਕੀ ਸਾਰਾ ਲੋਨ ਕਾਰ ਤੇ ਅਵੇਲੇਬਲ ਹੈ।
ਦੋਸਤੋ, ਬਹੁਤ ਵਧੀਆ ਕਾਰ ਹੈ, SUV ਦਾ ਪੂਰਾ ਫੀਲ ਹੈ, ਮਾਈਲੇਜ ਵੱਲੋਂ ਬਹੁਤ ਅੱਛੀ ਹੈ, ਬਲੈਕ ਕਲਰ ਹੈ, ਆਟੋਮੈਟਿਕ 'ਚ ਹੈ। ਜਿਹੜੇ ਮੇਰੇ ਦੋਸਤ ਇਹ ਫੀਲ ਆਪਣਾ ਚਲਾਉਣਾ ਚਾਹੁੰਦੇ ਹੈ, ਬਲੈਕ ਬਿਊਟੀ ਰੱਖਣਾ ਚਾਹੁੰਦੇ, ਉਹਨਾਂ ਲਈ ਬੈਸਟ ਇਹ ਕਾਰ ਰਹਿਣ ਵਾਲੀ ਹੈ। ਭਾਜੀ, ਪ੍ਰਾਈਸ ਕੀ ਦੱਸਿਆ ਸੀਗਾ ਨਾ?
ਸਰ, 8,40,000 ਰੁਪਏ ਦੀ ਤੁਹਾਡੇ ਚੈਨਲ ਦੇ ਉੱਪਰ ਆਪਾਂ ਦੇ ਰਹੇ ਹਾਂ, ਫਸਟ ਕਮ ਫਸਟ ਸਰਵ ਦੇ ਬੇਸਿਸ ਤੇ ਹੈ। ਜਲਦੀ ਜਲਦੀ ਬੁੱਕ ਕਰਾਓ ਕਾਰ, 50,000 ਰੁਪਇਆ ਇਕੱਠਾ ਕਰੋ ਤੇ ਕਾਰ ਹੈ ਘਰ ਲੈ ਜਾਓ, with roof rod, with rear wiper, first owner car, ਦੋਨੋਂ ਚਾਬੀਆਂ, keyless entry, push button start, ਬਹੁਤ ਲੋਡਡ ਫੀਚਰਸ ਦੇ ਨਾਲ। ਨੈਕਸਟ ਕਾਰ ਲੈ ਕੇ ਆਏ ਆ 15 ਮਾਡਲ i20, projector lamp ਦੇ ਨਾਲ, ਡੀਜ਼ਲ ਵਰਜਨ ਕਾਰ, 5.25 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ। ਟਾਇਰ ਬਿਲਕੁਲ ਨਵੇਂ, ਅਲੋਇਜ਼ ਕੰਪਨੀ ਵਾਲੇ ਆਉਂਦੇ ਨੇ, ਸਾਈਡ ਸ਼ੀਸ਼ਾ, ਰੂਫ ਰੋਡਸ ਤੱਕ ਨਾਲ ਆਉਂਦੀਆਂ, ਟੂ ਟੋਨ ਇੰਟੀਰੀਅਰ ਆਂਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਇੰਟੀਰੀਅਰ ਹੈ, CD system ਹੈ, ਪੁਸ਼ ਬਟਨ ਸਟਾਰਟ ਹੈ। 5.25 ਲੱਖ ਰੁਪਏ ਦੀ ਡਿਮਾਂਡ ਪ੍ਰਾਈਸ, 1 ਲੱਖ ਰੁਪਈਆ ਦੇ ਕੇ ਬਾਕੀ ਸਾਰਾ ਕਾਰ ਤੇ ਲੋਨ ਅਵੇਲੇਬਲ ਹੈ ਸਰ।
ਬਹੁਤ ਵਧੀਆ ਭਾਜੀ। ਭਾਜੀ, i20 active ਕਾਰ ਹੈ?
ਸਰ, ਇਹ ਐਕਟਿਵ ਕਾਰ ਹੈ, ਬਿਲਕੁਲ ਫੈਬੂਲਸ ਕਾਰ ਹੈ, ਟੂ ਟੋਨ ਇੰਟੀਰੀਅਰ ਹੈ, ਪੁਸ਼ ਬਟਨ ਸਟਾਰਟ ਹੈ, ਡੀਜ਼ਲ ਵਰਜਨ ਕਾਰ ਹੈ, ਚੱਲੀ ਲਗਭਗ 90,000 ਕਿਲੋਮੀਟਰ ਸਰ।
ਬਹੁਤ ਵਧੀਆ ਜੀ। ਨੈਕਸਟ swift.
ਅੱਗੇ ਸਰ, ਘੱਟ Budget ਦੀ ਕਾਰ, ਜਿੰਨੇ ਅਲੋਏ ਟਾਇਰ ਦੇ ਸ਼ੌਂਕ ਪੂਰਾ ਕਰਨਾ ਹੈ, 2000 ਤੇ 9 ਮਾਡਲ ਦੀ ਕਾਰ swift ਪੈਟਰੋਲ, 2,40,000 ਰੁਪਏ ਦੀ ਰੇਂਜ ਡਿਮਾਂਡ ਪ੍ਰਾਈਸ।
ਅੱਛਾ, ਇਹ ਪੈਟਰੋਲ ਕਾਰ ਹੈ।
ਜੀ ਸਰ, ਪੈਟਰੋਲ ਕਾਰ ਹੈ, 2,40,000 ਰੁਪਏ ਦੀ ਡਿਮਾਂਡ ਪ੍ਰਾਈਸ ਹੈ। ਬਿਲਕੁਲ ਫਰੈਸ਼ ਕਾਰ ਹੈ। ਜਿੰਨੇ ਇੱਕ 2 ਲੱਖ ਰੁਪਏ ਦੀ ਕਾਰ ਲੈਣੀ ਹੈ, ਅਲੋਏ ਟਾਇਰ ਦਾ ਸ਼ੌਂਕ ਪੂਰਾ ਕਰਨਾ ਹੈ, ਬਿਲਕੁਲ ਫਰੈਸ਼ ਕਾਰ, ਤੁਸੀਂ ਘਰ ਆ ਕੇ ਕਾਰ ਲੈ ਕੇ ਜਾ ਸਕਦੇ ਹੋ।
ਤੇ ਭਾਜੀ, ਆਪਾਂ ਇਹਨੂੰ ਰੇਅਰ ਕਾਰ ਵੀ ਕਹਿ ਸਕਦੇ ਹਾਂ, ਕਿਉਂਕਿ ਪੁਰਾਣਾ ਮਾਡਲ ਪੈਟਰੋਲ ਮਿਲਦਾ ਨਹੀਂ ਹੈ।
ਬਿਲਕੁਲ ਸਰ, ਪੁਰਾਣਾ ਮਾਡਲ ਪੈਟਰੋਲ ਨਹੀਂ ਮਿਲਦਾ, ਅਲੋਏ ਟਾਇਰ ਲੱਗੇ ਨਹੀਂ ਲੱਗਦੇ। 40 45 ਹਜ਼ਾਰ ਦੇ ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ। 2,40,000 ਦੀ ਡਿਮਾਂਡ ਪ੍ਰਾਈਸ ਹੈ, ਉਹ ਵੀ ਨੈਗੋਸ਼ੀਏਬਲ ਔਨ ਟੇਬਲ ਹੈ। ਸਰ, ਨੈਕਸਟ ਕਾਰ ਆਪਾਂ 2021 ਮਾਡਲ ਦੀ ਸਕਾਰਪੀਓ ਲੈ ਕੇ ਆਏ ਆ ਤੁਹਾਡੇ ਲਈ। ਟਾਇਰ ਬਿਲਕੁਲ ਨਵੇਂ ਵਰਗੇ ਨੇ, ਫਰੈਸ਼ ਟਾਇਰ ਨੇ, ਅਲੋਇਜ਼ ਲੱਗੇ ਨੇ। 2021 ਮਾਡਲ ਦੀ ਕਾਰ ਹੈ, ਸਕ੍ਰੈਚਲੈਸ ਡਾਟਲੈਸ ਕਾਰ ਹੈ। ਤੁਸੀਂ ਆ ਕੇ 1.5 ਲੱਖ ਰੁਪਇਆ ਇਕੱਠਾ ਕਰੋ, 1,51,000 ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ ਹੈ। ਫਸਟ ਓਨਰ ਕਾਰ ਹੈ ਜੀ।
ਬਾਕੀ ਸਾਰਾ ਫਾਈਨੈਂਸ ਹੋ ਜਾਏਗਾ। ਬਹੁਤ ਵਧੀਆ ਜੀ।
ਉਸ ਤੋਂ ਬਾਅਦ ਅੱਗੇ ਆਪਾਂ ਆਨੇ ਆ ਹੰਡਾਈ ਦੀ ਵਰਨਾ ਤੇ। ਬਿਲਕੁਲ ਫਰੈਸ਼ ਕਾਰ, 2019 ਮਾਡਲ ਦੀ ਕਾਰ, ਡੀਜ਼ਲ ਵਾਲੀ ਕਾਰ, ਚੱਲੀ 60 70 ਹਜ਼ਾਰ kilometre, alloy tyre extra, with sunroof model, push button start, each and ਤੁਸੀਂ ਦੇਖੋ ਵੈਂਟੀਲੇਟਡ ਸੀਟਾਂ ਦੇ ਨਾਲ ਕਾਰ ਹੈ। ਪੁਸ਼ ਬਟਨ ਸਟਾਰਟ ਹੈ, 77,000 ਕਿਲੋਮੀਟਰ ਚੱਲੀ ਹੈ, ਵਿਦ ਸਨਰੂਫ ਹੈ। 9,40,000 ਰੁਪਏ ਦੀ ਰੇਂਜ 'ਚ ਡਿਮਾਂਡ ਪ੍ਰਾਈਸ ਹੈ, ਬਾਕੀ ਔਨ ਟੇਬਲ ਨੈਗੋਸ਼ੀਏਬਲ ਹੈ। 1,50,000 ਰੁਪਏ ਦੇ ਕੇ ਬਾਕੀ ਕਾਰ ਤੇ ਸਾਰਾ ਲੋਨ ਅਵੇਲੇਬਲ ਹੈ।
ਬਾਕੀ ਲੋਨ ਹੋ ਜਾਏਗਾ।
ਬਿਲਕੁਲ ਜੀ, ਅਲੋਏ ਟਾਇਰ ਬਹੁਤ ਸੋਹਣੇ ਲੱਗੇ ਨੇ, ਵਿਦ ਸਨਰੂਫ ਵਰਜਨ ਕਾਰ ਆ ਗਈ, ਡੀਜ਼ਲ ਵਰਜਨ ਕਾਰ ਆ ਗਈ, ਸਾਰੀਆਂ ਰਿਕੁਆਇਰਮੈਂਟਸ ਪੂਰੀਆਂ। VVIP 0063 number ਆ ਗਿਆ, ਪੇਡ ਨੰਬਰ ਦੇ ਨਾਲ, first owner car, on table ਤੁਹਾਡੇ ਚੈਨਲ ਤੇ 1.5 ਲੱਖ ਰੁਪਇਆ ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ ਹੈ। ਸਰ, 2019 ਮਾਡਲ ਦੀ ਅਰਟਿਗਾ ਕਾਰ, ZDI plus model, ਜਿਹੜਾ ਕਿ ਟੌਪ ਮਾਡਲ ਹੁੰਦਾ ਹੈ। 19 ਮਾਡਲ ਕਾਰ 9,90,000 ਰੁਪਏ ਦੀ, 1,50,000 ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ, ਡੀਜ਼ਲ ਕਾਰ।
ਦੋਸਤੋ, ਡੀਜ਼ਲ ਕਾਰ ਹੈ, ZDI plus top model ਹੁੰਦਾ, ਜਿਸ ਵਿੱਚ reverse camera, navigation, Apple CarPlay, Android Auto ਇਦਾਂ ਦੇ ਫੰਕਸ਼ਨਸ ਆ ਜਾਂਦੇ ਆ। ਪੁਸ਼ ਸਟਾਰਟ ਸਟਾਪ ਬਟਨ ਹੈ ਤੇ ਇਹ ਕਾਰ ਵੀ ਮਾਰਕੀਟ 'ਚ ਹੁਣ ਮਿਲਦੀ ਨਹੀਂ, ਕਿਉਂਕਿ ਮਾਰੂਤੀ ਡੀਜ਼ਲ ਇੰਜਨ ਦੇ ਨਹੀਂ ਰਿਹਾ।
ਸਰ, ਨਹੀਂ ਦੇ ਰਿਹਾ ਸਰ। ਅਲੋਏ ਦੇ ਨਾਲ ਟਾਇਰ ਬਿਲਕੁਲ ਨਵੇਂ ਅਪੋਲੋ ਦੇ ਲੱਗੇ, ZDI plus top model car, seat cover loaded, genuine seat cover, double AC, ਸਾਰਾ ਕੁਝ ਹੈ ਸਰ ਕਾਰ ਦੇ ਵਿੱਚ। ਸਿਰਫ 1.5 ਲੱਖ ਰੁਪਈਆ ਦੇ ਕੇ ਇਹ ਕਾਰ ਅਸੀਂ ਘਰ ਲੈ ਕੇ ਜਾ ਸਕਦੇ, ਡੀਜ਼ਲ ਵਾਲੀ ਕਾਰ। ਸਰ, 2018 ਮਾਡਲ ਦੀ XUV, ਠੀਕ ਹੈ ਜੀ, ਬ੍ਰਾਂਡ ਨਿਊ ਕਾਰ, 11,30,000 ਰੁਪਏ ਦੀ ਰੇਂਜ, ਬਹੁਤ ਫਰੈਸ਼ ਕਾਰ, ਜਿਹਨੂੰ ਅਲੋਏ ਟਾਇਰ ਐਕਸਟਰਾ ਲੱਗੇ, ਸੀਟ ਕਵਰ ਬਹੁਤ ਪਿਆਰੇ, ਕਾਰ ਪੁਸ਼ ਬਟਨ ਸਟਾਰਟ। ਤੁਸੀਂ ਕਾਰ ਇੰਟੀਰੀਅਰ ਦੇਖੋ, ਐਕਸਟੀਰੀਅਰ ਦੇਖਿਓ, W7 variant ਚ ਕਾਰ ਆਂਦੀ ਹੈ, ਫਰੈਸ਼ ਕਾਰ ਆਂਦੀ ਹੈ। 11,20,000 ਰੁਪਏ ਦੀ ਰੇਂਜ, 1,50,000 ਰੁਪਏ ਦੇ ਕੇ ਬਾਕੀ ਸਾਰਾ ਲੋਨ ਅਵੇਲੇਬਲ ਹੈ ਜੀ।
1,50,000 ਦੇ ਕੇ ਬਾਕੀ ਸਾਰਾ ਇੱਥੇ ਲੋਨ ਅਵੇਲੇਬਲ।
ਉਸ ਤੋਂ ਬਾਅਦ ਤੁਹਾਨੂੰ ਅੱਜ ਤੋਹਫਾ ਦਿਆਂਗੇ ਸਰ। ਇਹ ਤੋਹਫਾ ਹੈਗਾ ਕਰੇਟਾ ਤੁਹਾਡੇ ਚੈਨਲ ਦੇ ਉੱਪਰ, ਉਹ ਵੀ ਹੈਗੀ ਪੈਟਰੋਲ ਤੇ ਉਹ ਵੀ ਹੈਗੀ ਆਟੋਮੈਟਿਕ। ਤੇ ਅਲੋਇਜ਼ ਦੇਖ ਕੇ 6 ਜਾਣੇ ਪੁੱਛਣਗੇ ਕਿ ਸਰ, ਅਲੋਏ ਕਿੱਥੋਂ ਪਵਾਏ ਆ?
DCT ਵਾਲੀ ਹੈ।
ਬਹੁਤ ਸੋਹਣੀ ਪਲਾਟੀ ਦੇ ਅਲੋਏ ਵੀਲਸ ਹੈ, ਬੜਾ ਹੀ ਸੋਹਣਾ ਡਿਜ਼ਾਈਨ।
ਪਲਾਟੀ ਦੇ ਅਲੋਏ ਵੀਲਸ ਹੈ, ਬਹੁਤ ਸੋਹਣੇ ਅਲੋਏ ਵੀਲ ਹੈ। 2021 ਮਾਡਲ ਦੀ automatic car, petrol car, brand new car, 13,90,000 ਰੁਪਏ ਦੀ ਡਿਮਾਂਡ ਪ੍ਰਾਈਸ ਚ, ਪੂਰਾ ਸਨਰੂਫ ਵਾਲੀ ਕਾਰ, ਬਾਕੀ ਔਨ ਟੇਬਲ ਨੈਗੋਸ਼ੀਏਬਲ।
2021 ਮਾਡਲ ਦੱਸਿਆ ਭਾਜੀ, ਤੇ ਨਵੀਂ ਕਾਰ ਨਾਲੋਂ ਤਾਂ ਬਹੁਤ ਸੇਵਿੰਗ ਹੋ ਰਹੀ ਹੈ।
ਬਿਲਕੁਲ ਸਰ। ਸਰ, ਬਹੁਤ ਜ਼ਿਆਦਾ ਸੇਵਿੰਗ ਹੋ ਰਹੀ ਹੈ। ਇੰਟੀਰੀਅਰ ਫੈਬੂਲਸ ਹੈ, ਬਲੈਕ ਇੰਟੀਰੀਅਰ ਚ ਰੈੱਡ ਟੇਪਿੰਗ ਦੇ ਨਾਲ ਪੂਰਾ ਪੈਨਾਰੋਮਿਕ ਸਨਰੂਫ ਤੁਸੀਂ ਉੱਪਰ ਦੇਖ ਸਕਦੇ ਹੋ। ਪੈਨਾਰੋਮਿਕ ਸਨਰੂਫ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਰ ਦੀ ਕਿਆ ਕੁਆਲਿਟੀ ਹੈ। ਬਿਲਕੁਲ ਪੂਰੇ ਪੈਨਾਰੋਮਿਕ ਸਨਰੂਫ ਦੇ ਨਾਲ ਹੈ, ਅਲੋਇਜ਼ ਐਕਸਟਰਾ ਲੱਗੇ ਨੇ। ਸਿਰਫ 1.5 ਲੱਖ ਰੁਪਇਆ ਦੇ ਕੇ ਕਾਰ ਅਸੀਂ ਘਰ ਲੈ ਕੇ ਜਾ ਸਕਦੇ ਹਾਂ ਬਿਨਾਂ ਕਿਸੇ ਬਾਰਗੇਨਿੰਗ ਤੋਂ।
ਤੇ ਦਮਨ ਭਾਜੀ, ਹਜੇ ਵੀ ਕਈ ਵਾਰ ਦੂਰ ਦੇ ਜੋ ਕਸਟਮਰਸ ਹੈ ਪੰਜਾਬ ਦੇ, ਉਹ ਫਾਈਨੈਂਸ ਬਾਰੇ ਪੁੱਛਦੇ ਕਿ ਭਾਜੀ ਲੋਨ ਹੋ ਜਾਏਗਾ?
ਸਰ, ਲੋਨ ਤੁਹਾਡੇ ਚੈਨਲ ਤੇ ਅਸੀਂ ਹਰ ਕਾਰ ਦੇ ਨਾਲ ਦੱਸਦੇ ਪਏ ਹਾਂ ਕਿ ਇਹ ਚ ਲੱਖ 1.5 ਲੱਖ ਦਿਓ, ਇਹ ਚ 50,000 ਦਿਓ। ਲੱਖ 1.5 ਲੱਖ ਦੇ ਕੇ, 1.5 ਲੱਖ ਦੇ ਕੇ ਕਰੇਟਾ ਤੁਸੀਂ ਘਰ ਲੈ ਕੇ ਜਾ ਸਕਦੇ ਹੋ ਔਨ ਈਜ਼ੀ ਇੰਸਟਾਲਮੈਂਟ। ਜਿਹੜੀ ਇੰਸਟਾਲਮੈਂਟ ਆ, ਉਹ ਮੰਥਲੀ ਬੇਸ ਤੇ ਬਣਦੀ ਹੈ।
ਤੇ
ਤੁਹਾਡੇ ਵਿਊਅਰਸ ਦਾ ਬਹੁਤ ਜ਼ਿਆਦਾ ਫੋਨ ਆਉਂਦਾ ਕਿ ਯਾਰ, ਇੱਥੇ ਛਮਾਹੀ ਕਿਸ਼ਤ ਚਾਹੀਦੀ ਸਾਨੂੰ 6 ਮਹੀਨੇ ਦੀ। ਕਿ ਮੈਂ ਤੁਹਾਨੂੰ ਇੱਕ ਕਲੀਅਰ ਕਰਨਾ ਚਾਹੁੰਦਾ, ਤੁਹਾਡੇ ਚੈਨਲ ਤੇ ਸ਼ਾਇਦ ਕਿਸੇ ਨੇ ਨਾ ਕਲੀਅਰ ਕੀਤਾ ਹੋਵੇ, ਜਿਹੜੀ ਕਾਰ ਦੀ ਇੰਸਟਾਲਮੈਂਟ ਹੈ ਉਹ ਸਿਰਫ ਮੰਥਲੀ ਬੇਸ ਤੇ ਬਣਦੀ ਹੈ, 6 ਮਹੀਨੇ ਦੀ ਇੰਸਟਾਲਮੈਂਟ ਕਦੇ ਨਹੀਂ ਬਣਦੀ। ਕੋਈ ਵੀ ਬੈਂਕਿੰਗ ਹੈ, ਉਹ ਸਿਰਫ ਮੰਥਲੀ ਬੇਸ ਤੇ ਲੋਨ ਦਿੰਦੀ ਹੈ, ਮੰਥਲੀ ਇੰਸਟਾਲਮੈਂਟ ਤੇ ਹੀ ਲੋਨ ਮਿਲਦਾ।
ਬਿਲਕੁਲ ਸਹੀ ਦੋਸਤੋ, ਜੋ ਭਾਜੀ ਨੇ ਦੱਸਿਆ, EMI ਜੋ ਵੀ ਬਣਦੀ ਹੈ ਉਹ ਮੰਥਲੀ ਬੇਸਿਸ ਤੇ ਬਣਦੀ ਹੈ।
ਬਿਲਕੁਲ ਸਰ, ਬਿਲਕੁਲ ਜੀ।
ਠੀਕ ਹੈ, ਬਾਕੀ ਭਾਈ ਦਾ ਥੱਲੇ ਕੰਟੈਕਟ ਨੰਬਰ ਚੱਲ ਰਿਹਾ, ਭਾਈ ਨੂੰ ਤੇ ਕੰਟੈਕਟ ਕਰ ਸਕਦੇ ਆ।
ਬਿਲਕੁਲ ਸਰ, ਬਿਲਕੁਲ ਸਰ,
ਭਾਜੀ ਦੇ ਨੰਬਰ ਵੀ ਚੱਲ ਰਿਹਾ, ਉਹਨਾਂ ਦੇ ਬ੍ਰਦਰ ਦਾ ਨੰਬਰ ਵੀ ਚੱਲ ਰਿਹਾ, ਤੁਸੀਂ ਕਾਲ ਕਰਕੇ Crystal Car Bazar Jalandhar visit ਕਰ ਸਕਦੇ ਹੋ।
ਬਿਲਕੁਲ ਸਰ, ਬਿਲਕੁਲ ਸਰ।
ਪਹਿਲਾਂ ਇੱਕ ਹੋਰ ਸਿਲਵਰ verna ਦਿਖਾਈ ਸੀ, ਹੁਣ ਭਾਜੀ ਦਿਖਾਓਗੇ ਵਾਈਟ ਕਲਰ ਦੀ verna.
Sir, white verna 2019 model ਦੀ, SX model ਦੀ, ਡੀਜ਼ਲ ਮਾਡਲ ਦੀ, 10,80,000 ਰੁਪਏ ਦੀ ਰੇਂਜ verna sir.
ਤਾਂ ਇਹ 'ਚ ਵੀ ਸਨਰੂਫ ਅਵੇਲੇਬਲ ਹੈ।
ਇਹਦੇ ਚ ਵੀ ਸਨਰੂਫ ਅਵੇਲੇਬਲ ਹੈ। ਇਹਦੀ ਖਾਸੀਅਤ ਇੱਕੋ ਹੀ ਹੈ ਕਿ ਇਹ ਕਾਰ ਆਟੋਮੈਟਿਕ ਹੈ।
ਓਕੇ, ਇਹ ਡੀਜ਼ਲ ਆਟੋਮੈਟਿਕ ਹੈ ਭਾਜੀ?
ਡੀਜ਼ਲ ਆਟੋਮੈਟਿਕ ਹੈ ਸਰ। ਇਹ ਕਾਰ ਰੇਅਰ ਮਿਲਦੀ ਹੈ, ਇਹ ਸ਼ੇਪ ਵੀ ਰੇਅਰ ਮਿਲਦੀ ਹੈ।
ਬਹੁਤ ਵਧੀਆ।
ਜਿਨ੍ਹਾਂ ਨੂੰ ਪਸੰਦ ਹੈ, ਉਹ ਇਹ ਕਾਰ ਨੂੰ ਲੈ ਕੇ ਜਾਂਦੇ। ਆਟੋਮੈਟਿਕ ਕਾਰ, 2019 ਮਾਡਲ ਦੀ ਕਾਰ, 10,80,000 ਰੁਪਏ ਦੀ ਡਿਮਾਂਡ ਪ੍ਰਾਈਸ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਬਾਕੀ ਔਨ ਟੇਬਲ ਨੈਗੋਸ਼ੀਏਬਲ, ਬਹੁਤ ਵਧੀਆ। ਤੇ ਭਾਜੀ ਇੱਕ swift ਵੀ ਅਵੇਲੇਬਲ ਹੈ।
swift 2019 ਮਾਡਲ ਤੁਸੀਂ ਦੇਖ ਸਕਦੇ ਹੋ, ਲਾਈਟਰ ਬਹੁਤ ਪਿਆਰੇ ਲੱਗੇ ਹੈ, ਅਟਰੈਕਟਿਵ ਲੱਗੇ ਹੈ, ਟਾਇਰਸ 80% ਟਾਇਰ ਹੈ, 5400 5400 ਨੰਬਰ ਹੈ। ਬਿਊਟੀਫੁਲ ਕਾਰ, 6,90,000 ਰੁਪਏ ਦੀ ਰੇਂਜ 'ਚ demand price, 2019 model, bucket seat ਜਿਹਨੂੰ ਆਪਾਂ ਕਹਿੰਦੇ ਆ, ਲੈਦਰ ਦੇ ਸੀਟ ਕਵਰ ਲੱਗੇ ਹੋਏ ਆ, ਬਹੁਤ ਪਿਓਰੈਸਟ ਫਾਰਮ 'ਚ ਸੀਡੀ ਸਿਸਟਮ। ਸਾਰੀ ਕਾਰ ਦੀ ਬਿਲਕੁਲ ਜੈਨੂਇਨ ਰਿਕਾਰਡ ਦੀ ਗਾਰੰਟੀ ਹੋਏਗੀ, ਬਿਲਕੁਲ ਫਰੈਸ਼ ਕਾਰ ਹੋਏਗੀ ਸਰ।
ਬਹੁਤ ਵਧੀਆ ਭਾਜੀ। ਪ੍ਰਾਈਸ ਕੀ ਦੱਸਿਆ ਸੀ ਜੀ ਇਹਦਾ?
ਸਰ, 6,90,000 ਰੁਪਈਆ, ਬਾਕੀ ਔਨ ਟੇਬਲ ਨੈਗੋਸ਼ੀਏਬਲ।
ਤਾਂ ਦੋਸਤੋ, ਦਮਨਜੀਤ ਭਾਈ ਨੇ ਤੁਹਾਨੂੰ ਸਾਰੀ ਕਾਰਸ ਦਾ ਸਟਾਕ ਦਿਖਾਤਾ ਹੈ, ਲੋਨ ਫੈਸਿਲਿਟੀ ਵਾਲੇ ਤੁਹਾਨੂੰ ਦੱਸਤਾ ਹੈ। ਤਾਂ ਇਸੀ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਛੀ ਅੱਛੀ ਕਾਰਸ ਦੇ ਆਪਸ਼ਨ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵੀਡੀਓ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਬਹੁਤ ਜਲਦ ਮਿਲਾਂਗੇ ਤੁਹਾਡੇ ਨਾਲ ਨੈਕਸਟ ਵੀਡੀਓ 'ਚ।